ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਰੋਪੜ ਦੇ ਨਾਲ ਲੱਗਦੇ ਪਿੰਡ ਬੰਦੇ ਮਾਲ ਕਲਾਂ ਵਿਖੇ ਪਹੁੰਚੇ ਹਾਂ। ਦੱਸ ਦੇਣਾ ਚਾਹਾਂਗੇ ਕਿ ਪਿੱਛੇ ਜੇ ਤੁਹਾਨੂੰ ਸਭ ਨੂੰ ਪਤਾ ਹੈ ਕਿ ਬਹੁਤ ਜ਼ਿਆਦਾ ਹੜ੍ਹ ਆਏ ਸੀਗੇ। ਹੜ੍ਹਾਂ ਦੇ ਵਿੱਚ ਕਾਫੀ ਨੁਕਸਾਨ ਹੋਇਆ ਸੀਗਾ। ਆ ਪਹਿਲਾਂ ਦਿਖਾਵਾਂਗਾ ਤਸਵੀਰ, ਜਿਹੜੀ ਤਸਵੀਰ ਮੈਂ ਦਿਖਾ ਰਿਹਾ ਤੁਹਾਨੂੰ, ਇਸ ਤਸਵੀਰ ਦੇ ਵਿੱਚ ਆਪਾਂ ਦੇਖ ਲਗਾ ਸਕਦੇ ਕਿ ਪਿੰਡ ਦੇ ਵਿੱਚ ਬੰਦੇ ਮਾਲ ਕਲਾਂ ਦੇ ਵਿੱਚ ਇਹ ਪਾੜ ਪਿਆ ਸੀਗਾ ਉਸ ਵੇਲੇ। ਲੇਕਿਨ ਅੱਜ ਵੋਟਾਂ ਦਾ ਦੌਰ ਚੱਲ ਰਿਹਾ। ਇੱਧਰ ਮੈਂ ਦਿਖਾਵਾਂਗਾ, ਇੱਕ ਘਰ ਹੈ ਸਾਹਮਣੇ, ਆ ਸਾਹਮਣੇ ਘਰ ਦਿਖਾਓ ਜਰਾ ਇੱਕ ਮਿੰਟ। ਆਹ ਘਰ ਹੈ, ਇਹਨਾਂ ਨੂੰ ਆਪਾਂ ਗੁੱਜਰਾਂ ਦਾ ਘਰ ਕਹਿੰਦੇ ਆ ਵੀ ਆਹ ਘਰ ਦੇ ਵਿੱਚ ਸਾਰਾ ਘਰ ਗਿਰ ਚੁੱਕਿਆ ਹੈ ਤੇ ਇੱਕ ਥੋੜ੍ਹਾ ਜਿਹਾ ਘਰ ਬਚਿਆ ਹੋਇਆ ਹੈ। ਕਾਫੀ ਪ੍ਰਸ਼ਾਸਨ ਇੱਥੇ ਪਹੁੰਚ ਚੁੱਕਿਆ ਹੈ। ਅੱਜ ਸਾਨੂੰ ਇਹਨਾਂ ਵੱਲੋਂ ਫੋਨ ਕਰਕੇ ਇੱਥੇ ਬੁਲਾਇਆ ਗਿਆ ਕਿ ਅੱਜ ਤੱਕ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਮੁਆਵਜ਼ਾ ਤੱਕ ਨਹੀਂ ਮਿਲਿਆ। ਲੇਕਿਨ ਜਦੋਂ ਇੱਥੇ ਸਾਡੇ ਹਲਕਾ ਵਿਧਾਇਕ ਚਰਨਜੀਤ ਸਿੰਘ ਜੀ ਚੰਨੀ ਜੀ ਇਸ ਚਮਕੌਰ ਸਾਹਿਬ ਹਲਕੇ ਦੇ ਜਿਹੜੇ ਨੁਮਾਇੰਦਗੀ ਕਰਦੇ ਨੇ, ਘਰ ਬਿਲਕੁਲ ਕਿਸੇ ਵੇਲੇ ਵੀ ਗਿਰ ਸਕਦਾ ਹੈ, ਬਿਲਕੁਲ ਨੀਵਾਂ ਭਰੀਆਂ ਗਈਆਂ। ਦੱਸਿਆ ਜਾ ਰਿਹਾ ਪਿੰਡ ਵਾਸੀਆਂ ਵੱਲੋਂ ਕੁਝ ਮਦਦ ਕੀਤੀ ਤੇ ਇਹਨਾਂ ਵੱਲੋਂ ਆਪਣੇ ਮੱਝਾਂ ਵੇਚ ਕੇ ਪੈਸੇ ਜਿਹੜੇ ਸੀਗੇ ਉਹਦਾ ਭਰਤ ਪਾਇਆ ਤੇ ਹਾਲੇ ਤੱਕ ਨੀਵਾਂ ਵਿੱਚ ਦੇ ਵਿੱਚ ਰਹਿ ਚੁੱਕੀਆਂ ਹਨ। ਲੇਕਿਨ ਜਿਹੜੀ ਸਰਕਾਰ ਹੈ, ਜਿਹੜੀ ਸਰਕਾਰ ਬੜੇ ਵੱਡੇ ਦਾਅਵੇ ਕਰਦੀ ਨਜ਼ਰ ਆ ਰਹੀ ਸੀ ਕਿ ਉਹਨਾਂ ਵੱਲੋਂ ਬਹੁਤ ਸਾਰਾ ਜਿਹੜਾ ਫੰਡ ਰਿਲੀਜ਼ ਕੀਤਾ ਸੀਗਾ ਜਿਹੜੇ ਹੜ੍ਹਾਂ ਦੇ ਲਈ, ਫਲੱਡ ਦੇ ਲਈ, ਉਹ ਕਿਤੇ ਵੀ ਲੱਗਦਾ ਨਜ਼ਰ ਨਹੀਂ ਆ ਰਿਹਾ। ਪਿੰਡ ਵਾਸੀ ਇੱਥੇ ਸਰਪੰਚ ਸਾਹਿਬ ਹੈ ਤੇ ਹੋਰ ਸਾਡੇ ਇਸ ਪਿੰਡ ਦੇ ਲੋਕ ਹੈ। ਤੇ ਬਾਈ ਜੀ, ਅੱਜ ਅਸੀਂ ਇੱਥੇ ਪਹੁੰਚੇ ਹਾਂ ਤੇ ਕਿੰਨਾ ਕੁ ਟਾਈਮ ਹੋ ਗਿਆ? ਲੱਗਦਾ ਸਾਲ ਡੇਢ ਸਾਲ ਦੇ ਉੱਪਰ ਹੋ ਗਿਆ ਹੜ੍ਹ ਆਏ ਨੂੰ।
ਇਹ ਸਰ 10 ਜੁਲਾਈ ਦੀ ਗੱਲ ਆ।
ਹੂੰ
ਜਿਹੜਾ ਇਹ ਜੋ ਵੀ ਭਾਣਾ ਵਰਤਿਆ, ਇਹ 10 ਜੁਲਾਈ ਤੋਂ ਲੈ ਕੇ ਮਤਲਬ 11 ਜੁਲਾਈ ਨੂੰ ਇੱਥੇ ਐਂ ਲੱਗਦਾ ਸੀ ਕਿ ਅਸੀਂ ਪਿੰਡ ਦੇ ਰੋਡ ਤੇ ਨਹੀਂ ਖੜੇ, ਕਿਸੇ ਨਦੀ ਦੇ ਵਿੱਚ ਖੜੇ ਆ।
ਹੂੰ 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 ਅੱਛਾ।
ਠੀਕ ਹੈ ਜੀ, ਕਿ ਸਾਨੂੰ ਐਂ ਬੀਤ ਹੋ ਰਿਹਾ।
ਹੂੰ
ਚਲੋ ਅਸੀਂ ਗੁਹਾਰ ਕਿਹਨੂੰ ਲਗਾਉਂਗੇ? ਮੌਜੂਦਾ ਸਰਕਾਰ ਨੂੰ। ਅਸੀਂ ਹੱਥ ਜੋੜ ਕੇ ਗੁਹਾਰ ਲਗਾਈ ਹੈ ਮਾਣਯੋਗ ਸਾਡੇ MLA ਸਾਹਿਬ ਡਾਕਟਰ ਚਰਨਜੀਤ ਸਿੰਘ ਜੀ ਚੰਨੀ।
ਹੂੰ
ਦੋ ਤਿੰਨ ਵਾਰ ਅਸੀਂ ਪਿੰਡ ਦੇ ਮੁੰਡੇ ਨੂੰ ਕਹਿ ਕੇ, ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਦਾ, ਆਪਾਂ ਉਹਨਾਂ ਨੂੰ ਕਹਿ ਕੇ ਗੁਹਾਰ ਲਗਾਈ ਆ ਕਿ ਚੰਨੀ ਸਾਹਿਬ ਨੂੰ ਕਹੋ ਕਿ ਸਾਡੇ ਪਿੰਡ ਨੂੰ ਵੀ ਮਾੜਾ ਮੋਟਾ ਦੇਖਿਆ ਜਾਵੇ। ਤਾਂ ਫਿਰ 3 ਕਿ 4 ਦਿਨ ਬਾਅਦ ਫਿਰ ਚੰਨੀ ਸਾਹਿਬ ਤੱਕ ਗੱਲ ਪਹੁੰਚੀ। 3-4 ਦਿਨ ਬਾਅਦ ਫਿਰ ਚੰਨੀ ਸਾਹਿਬ ਆਏ ਉਰੇ, ਮੌਕਾ ਦੇਖ ਕੇ, ਤੇ ਜਿੱਦਾਂ ਤੁਹਾਨੂੰ ਪਤਾ ਕਿ ਲੀਡਰ ਕਰਦੇ ਆ, ਮੌਕੇ ਤੇ ਲੀਡਰ ਕਰਦੇ ਆ, ਕਿ ਦੋ ਫੋਟੋਆਂ ਖਿਚਾਈਆਂ ਤੇ ਭਰੋਸਾ ਦੇ ਕੇ ਸਾਡੇ ਭਾਈ ਸਾਹਿਬ ਨੂੰ, ਈਸਾ ਜੀ ਨੂੰ ਚਲੇ ਗਏ ਆ, ਭਰੋਸਾ ਦੇ ਕੇ ਕਿ ਅਸੀਂ ਤੁਹਾਡੀ ਜੋ ਸਾਡੀ ਹਿੰਮਤ ਹੋਈ ਆਪਾਂ ਤੁਹਾਡੀ ਮਦਦ ਕਰਾਂਗੇ।
ਕਰਦੇ
ਤੇ ਹਾਂ, ਹੁਣ ਤੁਸੀਂ ਦੇਖ ਲਓ ਕਿ ਸਾਲ ਹੋਣੇ ਵਾਲਾ ਤਕਰੀਬਨ, ਵੀ ਭਰੋਸਾ ਹੀ ਹੈ ਜੀ, ਮਦਦ ਤਾਂ ਹੁਣ ਅਜੇ ਤੱਕ ਕੋਈ ਹੋਈ ਨਹੀਂ ਹੈ।
ਅੱਛਾ
ਸਿਰਫ ਭਰੋਸਾ ਹੀ ਦਿੱਤਾ ਉਹਨਾਂ ਨੇ, ਫੋਟੋਆਂ ਖਿਚਾਈਆਂ, ਭਰੋਸਾ ਦਿੱਤਾ, ਹੁਣ ਤੱਕ 1 ਰੁਪਏ ਦੀ ਮਾਲੀ ਮਦਦ ਨਹੀਂ। ਆਹ ਤੁਸੀਂ ਜਿਹੜੀ ਜਗ੍ਹਾ ਦੇਖ ਰਹੇ ਹੋ, ਇੱਥੇ 50 ਫੁੱਟ ਡੂੰਘਾ ਟਿੱਬਾ ਸੀ। ਇਸ ਗਰੀਬ ਪਰਿਵਾਰ ਨੇ ਆਪਣੀਆਂ 4 ਮੱਝਾਂ ਵੇਚ ਕੇ ਭਰਤ ਪਵਾਇਆ। ਸਾਹਮਣੇ 55,000 ਦਾ ਭਰਤ ਉਹ ਸਾਹਮਣੇ ਪਿਆ, ਉਹ ਦੀਵਾਰ ਟੁੱਟ ਰਹੀ ਵਾਲਾ ਘਰ ਡਿੱਗ ਰਿਹਾ ਸੀ, ਉਹ ਬੰਦੇ ਖੁਦ ਆਪਣੇ ਪੈਸੇ ਤੋਂ ਕਰ ਰਹੇ ਆ। ਹੁਣ ਤੱਕ ਸਾਡੇ ਪਿੰਡ ਨੂੰ ਹੜ੍ਹ ਦੇ ਵਿੱਚ ਜੋ ਪਾਣੀ ਦੀ ਵਾੜ ਮਾਰ ਪਈ ਆ, 1 ਰੁਪਏ ਦਾ ਕਿਸੇ ਸਰਕਾਰ ਕੰਨੀ ਤੋਂ ਸਾਨੂੰ 1 ਰੁਪਏ ਦਾ ਕੋਈ ਮੁਆਵਜ਼ਾ ਨਹੀਂ ਆਇਆ। ਇਸ ਗਰੀਬ ਪਰਿਵਾਰ ਨੂੰ ਕੁਝ ਵੀ ਨਹੀਂ ਆਇਆ ਜੀ।
ਭਾਵੇਂ ਕਿ ਭਗਵੰਤ ਸਿੰਘ ਮਾਨ ਵੱਲੋਂ ਕਾਫੀ ਐਲਾਨ ਕੀਤੇ ਗਏ ਸੀਗੇ ਕਿ ਬਹੁਤ ਸਾਰਾ ਫੰਡ ਜਿਹੜਾ ਫਲੱਡ ਵਾਸਤੇ ਜਿਹੜਾ ਮੁਹੱਈਆ ਕਰਾ ਦਿੱਤਾ ਗਿਆ, ਪਰ ਲੇਕਿਨ ਬੜੀ ਸ਼ਰਮ ਦੀ ਗੱਲ ਮੈਂ ਮਹਿਸੂਸ ਕਰਾਂਗਾ, ਜਿਹਦਾ ਨੁਕਸਾਨ ਇੰਨਾ ਹੋਇਆ ਉਹਨੂੰ 1 ਰੁਪਇਆ ਤੱਕ ਨਹੀਂ ਮਿਲਿਆ।
ਸਰ, ਤੁਸੀਂ ਇਹਨਾਂ ਨੂੰ ਖੁਦ ਪੁੱਛ ਸਕਦੇ ਆ, ਫਲੱਡ ਦੇ ਵਿੱਚ ਜੋ ਅਨਾਉਂਸਮੈਂਟਾਂ ਹੋਈਆਂ ਹਰੇਕ ਜਗ੍ਹਾ ਹੋਈਆਂ, ਹਰੇਕ ਸਰਕਾਰਾਂ ਕਰਦੀਆਂ ਆ ਰਹੀਆਂ। ਇਹਨਾਂ ਨੂੰ ਇੱਕ ਟੈਂਟ ਦਿੱਤਾ ਗਿਆ ਸੀ ਰਹਿਣ ਨੂੰ, ਕਿਉਂਕਿ ਮਕਾਨ ਡਿੱਗਣ ਦੀ ਕਗਾਰ ਤੇ ਆ, ਤੁਸੀਂ ਦੇਖ ਰਹੇ ਹੋ। ਟੈਂਟ ਲੈਣ ਲਈ ਵੀ 4 ਵਾਰ ਬੰਦੇ ਆ ਚੁੱਕੇ ਆ ਕਿ ਸਾਨੂੰ ਟੈਂਟ ਦੇ ਦਿਓ। ਉਹ ਸਰਪੰਚ ਸਾਹਿਬ ਦੇ ਕਹਿਣ ਮੁਤਾਬਕ ਰੁਕਿਆ ਹੋਇਆ, ਨਹੀਂ ਉਹ ਘੱਟੋ ਘੱਟ 6 ਮਹੀਨੇ ਪਹਿਲਾਂ ਟੈਂਟ ਲਿਜਾ ਚੁੱਕੇ ਸੀ ਆਪਣਾ।
ਜੀ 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 ਬਿਲਕੁਲ ਜੀ, ਬਹੁਤ ਮਾੜੀ ਗੱਲ ਹੈ ਜੀ। ਜਦੋਂ ਆਪਾਂ ਖਬਰਾਂ ਦਿਖਾਉਂਦੇ ਹਾਂ ਤਾਂ ਆਪਣਾ ਮਨ ਵੀ ਭਰਿਆ ਹੁੰਦਾ ਵੀ ਇਸ ਤਰ੍ਹਾਂ ਦੇ ਵੀ ਹੋ ਰਿਹਾ। ਫਿਰ ਸਰਕਾਰਾਂ ਵੱਡੇ ਵੱਡੇ ਜਿਹੜੇ ਜੁਮਲੇ ਮਾਰੀ ਜਾਂਦੇ ਜਾ ਕੇ ਵੀ ਇਸ ਤਰ੍ਹਾਂ ਹੋਇਆ ਜੀ, ਵੋਟਾਂ ਮੰਗਣ ਵਾਸਤੇ ਅਸੀਂ ਦੇਖਦੇ ਇਕੱਠ ਕੀਤਾ ਜਾ ਰਿਹਾ। ਪਰ ਲੇਕਿਨ ਸਰਪੰਚ ਸਾਹਿਬ, ਤੁਸੀਂ ਥੋੜ੍ਹਾ ਜਿਹਾ ਦੱਸੋ ਜਰਾ ਵੀ ਜਿਹੜਾ ਹੁਣ ਕਿਸ ਤਰ੍ਹਾਂ ਦਾ ਅੱਗੇ ਕਾਰਵਾਈ ਹੈ?
ਕਾਰਵਾਈ ਸਰ ਆਪਾਂ ਦੇਖ ਹੀ ਰਹੇ ਹਾਂ ਉਰੇ ਨਾ ਜਿਹੜਾ ਇਹ ਪਾੜ ਪਿਆ ਵਾ। ਬਾਕੀ ਸਾਡੇ ਮਾਲ ਸਾਹਿਬ ਨੇ ਪੂਰੀ ਤੁਹਾਨੂੰ ਡਿਟੇਲ ਦੇ ਦੱਸੇ ਦਿੱਤੀ ਆ ਵੀ ਇਹ ਗਰੀਬ ਪਰਿਵਾਰ ਉਦੋਂ ਦਾ ਹੀ ਗੁਹਾਰ ਲਾ ਰਿਹਾ, ਕਦੇ ਕਿਸੇ ਮਹਿਕਮੇ 'ਚ ਜਾ ਰਿਹਾ, ਕਦੇ ਕਿਸੇ ਮਹਿਕਮੇ 'ਚ ਜਾ ਰਿਹਾ। ਚਲੋ ਪਹਿਲਾਂ ਇਹ ਘੁੰਮੇ ਆਪਣੇ ਆਪ, ਉਹ ਤੋਂ ਬਾਅਦ ਇਹਨਾਂ ਨੇ ਮੇਰੇ ਨਾਲ ਸੰਪਰਕ ਕਰਿਆ ਵੀ ਸਰਪੰਚ ਸਾਹਿਬ ਅਸੀਂ ਜਾ ਤਾਂ ਹਰ ਇੱਕ ਜਗ੍ਹਾ ਜਾਏ ਆ ਜਿੱਥੇ ਵੀ ਸਾਨੂੰ ਕਹਿ ਰਹੇ ਆ, ਪਰ ਹਾਲੇ ਤੱਕ ਨਾ ਸਾਨੂੰ ਕੋਈ ਮਾਲੀ ਮਦਦ ਮਿਲ ਰਹੀ ਆ, ਨਾ ਸਾਨੂੰ ਕੋਈ ਘਰ ਦਾ ਉਹ ਟੈਂਟ ਜਿਹਾ ਤੁਹਾਨੂੰ ਦੱਸਿਆ ਤਾਂ ਇਹਨਾਂ ਨੇ ਮਾਲ ਸਾਹਿਬ ਨੇ ਵੀ ਕਿ ਕਈ ਵਾਰ ਆਲੇ ਉਹਨਾਂ ਨੂੰ ਮੈਂ ਹੀ ਕਿਹਾ ਤਾ ਟੈਂਟ ਵਾਲੇ ਨੂੰ, ਮੈਂ ਕਿਹਾ ਯਾਰ ਜੇ ਹੁਣ ਕੋਈ ਮੀਂਹ ਕਣੀਆਂ ਕਿੱਥੇ ਬੈਠੂ? ਉਹ ਕਹਿੰਦੇ ਸਾਨੂੰ ਤਾਂ ਜੀ ਸਰਕਾਰ ਵੱਲੋਂ ਤੋਂ ਆਰਡਰ ਆਈ ਵੀ ਟੈਂਟ ਜਿਹੜੇ ਦਿੱਤੇ ਉਹ ਇਕੱਠੇ ਕਰ ਲਿਓ ਆਪਣੇ। ਮੈਂ ਕਿਹਾ ਯਾਰ ਫਿਰ ਮੈਂ ਉਹਦੇ ਨਾਲ ਗੱਲ ਕਰੀ, ਮੈਂ ਕਿਹਾ ਗਰੀਬ ਪਰਿਵਾਰ ਆ, ਤੁਸੀਂ ਰੱਖ ਦਿਓ ਟੈਂਟ। ਨਹੀਂ ਸਰਪੰਚ ਸਾਹਿਬ ਅਸੀਂ ਲੈ ਕੇ ਜਾਣਾ, ਚਲੋ ਫਿਰ ਵੀ ਛੱਡ ਗਏ ਉਹ। ਉਹ ਤੋਂ ਬਾਅਦ ਫਿਰ ਇਹਨਾਂ ਗੱਲ ਮੈਂ ਗਿਆ ਮਾਈਨਿੰਗ ਆਫੀਸਰ ਕੋਲ ਸਾਰਿਆਂ ਕੋਲ। ਚੱਲ ਮਾਈਨਿੰਗ ਆਫੀਸਰ ਮੇਰੇ ਕੋਲ ਇਹ ਚਿੱਠੀਆਂ ਪਈਆਂ ਸਾਰੀਆਂ, ਜਿਹੜੀਆਂ ਮੈਂ ਇਹਨਾਂ ਨੂੰ ਇਸੇ ਨੂੰ ਨਾਲ ਜਾ ਕੇ ਜਿਹੜੀਆਂ ਲਿਖੀਆਂ ਚਿੱਠੀਆਂ ਆਲਮੋਸਟ ਆਹ ਦੇਖ ਲਓ, 1, 2, 3, 4 ਕਿੰਨੇ ਤਰੀਕਾਂ ਦੀਆਂ ਸਾਰੇ ਇਹਨਾਂ ਦੇ ਐਫੀਡੇਵਿਟ ਤੱਕ ਮੈਂ ਲਾਏ ਨਾਲ ਇਹਨਾਂ ਦੇ ਨਾ ਇਹ ਉਹਨਾਂ ਨੇ ਮੈਨੂੰ ਮਹਿਕਮੇ ਨੇ ਕਿਹਾ ਸੀਗਾ ਵੀ ਸਰਪੰਚ ਸਾਹਿਬ, ਇਹਨਾਂ ਦਾ ਐਫੀਡੇਵਿਟ ਲਓ, ਡਾਕੂਮੈਂਟ ਪੂਰੇ ਕਰਕੇ ਦਿਓ ਸਾਨੂੰ ਸਾਰੇ।
ਵੀ ਡਾਕੂਮੈਂਟ ਪੂਰੇ ਕਰ ਦਿਓ।
ਤੇ ਐਫੀਡੇਵਿਟ ਤੱਕ ਲੈ ਕੇ ਮੈਂ ਇਹਨੂੰ ਬੰਦੇ ਨੂੰ ਨਾਲ ਲੈ ਕੇ ਚੰਡੀਗੜ੍ਹ ਤੱਕ, ਜਿਹੜਾ ਨਾ ਮੇਨ ਆਫਿਸ ਆ ਮਾਈਨਿੰਗ ਦਾ, ਉੱਥੇ ਤੱਕ ਮੈਂ ਗਿਆ। ਹੁਣ ਤੁਸੀਂ ਦੇਖ ਲਓ, ਉੱਥੇ ਤੱਕ ਘੁੰਮਣ ਦੇ ਬਾਵਜੂਦ ਵੀ ਇਸ ਵਿਚਾਰੇ ਗਰੀਬ ਦਾ 1 ਰੁਪਏ ਦਾ ਕੋਈ ਇਹਨਾਂ ਨੇ ਕੋਈ ਮਿੱਟੀ ਪਾਉਣ ਦੀ ਪਰਮਿਸ਼ਨ ਨਹੀਂ ਮਿਲੀ ਹੈਗੀ।
ਯਾਨੀ ਮਿੱਟੀ ਪਾਉਣ ਦੀ ਪਰਮਿਸ਼ਨ ਨਹੀਂ ਮਿਲੀ ਹੈਗੀ।
ਆਹ ਦੇਖੋ ਦੋਨੇ ਐਫੀਡੇਵਿਟ ਨਾਲ ਲੱਗਿਆ ਹੋਇਆ।
ਉਹ ਤਾਂ ਦੱਸੋ ਤੁਸੀਂ ਕਿਹਾ ਐਫੀਡੇਵਿਟ ਦੇ ਨਾਮ ਦਾ ਦਿੱਤਾ ਵਾ ਇਹ। ਕਦੋਂ ਦੇ ਇਹ ਚੱਲ ਰਹੇ ਆ?
ਅੱਛਾ,
ਇੱਕ ਵੀ ਇਹਨਾਂ ਨੇ ਮਿੱਟੀ ਦੀ ਪਰਮਿਸ਼ਨ ਤੱਕ ਨਹੀਂ ਦੇ ਸਕੀ ਸਰਕਾਰ, ਹੋਰ ਤਾਂ ਇਹਨੇ ਸਰਕਾਰ ਨੇ ਕੀ ਕਰ।
ਬਹੁਤ ਮਾੜੀ ਗੱਲ।
ਇੰਨੀ ਮਾੜੀ ਹਾਲਤ ਹੋਈ ਵੀ ਆ ਸਰਕਾਰਾਂ ਦੀ। ਬਾਕੀ ਅਸੀਂ ਕੱਲ ਸਾਡੇ ਐਮਐਲਏ ਸਾਹਿਬ ਆਏ ਸੀਗੇ ਪੂਰੇ ਪਿੰਡ ਮੇਰੇ ਆਏ
11 ਫਰਵਰੀ ਦਾ ਲਿਆ ਵਾ ਸਰ।
11 ਫਰਵਰੀ
ਸੀਗੇ ਐਮਐਲਏ ਸਾਹਿਬ।
11।
ਮੈਂ ਬਸ ਇਹੀ ਦੋ ਚਾਰ ਗੱਲਾਂ ਸੀਗੀਆਂ ਮੇਰੀ ਉਹਨਾਂ ਗੱਲ। ਇੱਕ ਤਾਂ ਮੇਨ ਸਾਡਾ ਇਹੀ ਹੈ ਜੀ ਮੁੱਦਾ, ਕਿਉਂਕਿ ਮੇਰੇ ਇਸ ਜਿਹੜੀ ਇਹ ਸੜਕ ਆ ਨਾ, ਇਹਨੂੰ ਆਲਮੋਸਟ ਸਾਰੇ ਹੀ ਪਿੰਡਾਂ ਦਾ ਮੇਨ ਇਹੀ ਆ ਜੀ, ਉਰੀ ਲਾਂਘਾ ਹੋ ਰਹੀ ਆ।
ਮੈਂ ਲੰਘ ਹੂੰ
ਪਹਿਲਾਂ ਟੁੱਟ ਗਈ ਸੀ ਤੇ ਹੁਣ ਵੀ ਇਹਦੇ ਦੇਖੋ ਤੁਸੀਂ ਥੈਲੇ ਆ ਜਿਹੜੇ ਇੱਧਰ ਉੱਧਰ ਨੂੰ ਗਿਰਨੇ ਵਾਲੇ ਆ, ਗਿਰ ਜਾਣੀ ਆ ਸਰ। ਜਦੋਂ ਇਹ ਬਰਸਾਤਾਂ ਮੈਨੂੰ ਲੱਗਦੀ ਕੱਢੂਗੀ ਇਹ ਬਰਸਾਤਾਂ, ਜੇ ਟੁੱਟ ਗਿਆ ਇਹ, ਫੇਰ ਅਸੀਂ ਸਰਪੰਚ ਦੇ ਸਰਪੰਚ ਨੱਠੇ ਫਿਰੂੰਗਾ, ਕਦੇ ਇੱਧਰ ਨੂੰ ਜਾਊਂਗਾ, ਕਦੇ ਉੱਧਰ ਨੂੰ ਜਾਊਂਗਾ।
ਦੁਬਾਰਾ ਕਰੀ।
ਕੱਲ੍ਹ ਇੱਕ ਇਹ ਕੁਐਸਚਨ ਪੁੱਟ ਕਰਨਾ ਸੀਗਾ। ਇੱਕ ਜਦੋਂ ਬਰਸਾਤ ਹੋਈ ਸੀ ਨਾ ਸਰ, ਮੇਰੇ ਪਿੰਡ ਦੇ ਨਾ, ਮੇਰਾ ਪਿੰਡ ਹੋ ਗਿਆ ਬੰਦੇ ਵਾਲਾ, ਸੰਗਤਪੁਰਾ ਹੋ ਗਿਆ, ਪਥਰੇੜੀ ਜੱਟਾਂ, ਚਲੋ ਅਸੀਂ ਗਏ ਹੀ ਗਏ, ਇਹ ਛੋਟੀ ਬੰਦੇ ਵਾਲਾ ਪਿੰਡਾਂ 'ਚ ਗਿਆ ਮੈਂ, ਉੱਥੇ ਕਈਆਂ ਦੇ ਘਰ ਵੀ ਗਿਰੇ ਆ ਸਰ। ਉਹਨਾਂ ਦੀ ਰਿਪੋਰਟ ਵੀ ਪੂਰੀ ਬਣਾ ਕੇ ਆ ਮੈਂ ਲਿਸਟ। ਸਾਡੇ ਕੌਣ ਹੁੰਦੇ ਆ ਉਹ, ਮੇਰੇ ਖਿਆਲ ਪਟਵਾਰੀ ਨੂੰ ਦਿੱਤੀ ਲਿਸਟ ਬਣਾ ਕੇ ਮੈਂ ਸਾਰੀ, ਉਹ ਵਿੱਚ ਇਹਨਾਂ ਦਾ ਵੇਰਵਾ ਸੀ ਜ਼ਿਆਦਾ ਪਾਇਆ, ਉਹ ਵੀ ਦਿੱਤੀ ਆ।
ਪਟਵਾਰੀ।
ਬਾਕੀ ਉਹ ਦੇਖੋ, ਉਹਨਾਂ ਨੇ ਵੀ ਸਾਡੇ ਮੇਨ ਪਹਿਲਾਂ ਉਰੇ ਕਾਫੀ ਝਾੜ ਝੂੜ ਜਿਹੇ ਹੁੰਦੇ ਸੀਗੇ, ਵਧੀਆ ਕੋਠੀ ਪਈ ਆ। ਚਲੋ ਮੇਰੇ ਪਿੰਡ ਦੀ ਇੱਕ ਦਿੱਖ ਚੇਂਜ ਹੋ ਗਈ ਸਾਹਮਣੇ ਤੋਂ, ਸਾਨੂੰ ਵੀ ਵਧੀਆ ਲੱਗਦਾ ਵੀ ਸਾਡੇ ਪਿੰਡ ਕੋਈ ਬਾਹਰ ਦਾ ਰਿਹਾ ਆ ਕੇ। ਔਰ ਹੈ ਵੀ ਇਕੱਲੇ ਲੇਡੀਜ਼ ਆ ਜੀ, ਇਕੱਲੇ ਲੇਡੀਜ਼ ਆ, ਐਡਾ ਬੜਾ ਘਰ ਸਾਂਭ ਰਹੇ ਆ। ਇਹਨਾਂ ਦਾ ਵੀ, ਇਹਨਾਂ ਨੇ ਵਿਚਾਰੇ ਨੇ ਬਹੁਤ ਔਖਾ ਆਪਣਾ ਘਰ ਬਚਾਇਆ, ਥੈਲੇ ਲਾਏ ਆ, ਰਾਤਾਂ ਨੂੰ ਸਾਨੂੰ ਫੋਨ ਕਰਿਆ, ਕਾਫੀ ਘਬਰਾਈ ਰਹੇ ਜਾਪੀ ਲੇਡੀ। ਇਹਨਾਂ ਨੇ ਵੀ ਆਪਣੇ ਵੱਲੋਂ ਆਪ ਕਰਿਆ ਏ। ਆਹ ਗਰੀਬ ਵਿਚਾਰਾ ਮੈਸਾਂ ਵੇਚ ਕੇ ਕਰਦਾ ਏ ਕੁਝ, ਥੋੜ੍ਹੀ ਬਹੁਤੀ ਅਸੀਂ ਮਾਲੀ ਮਦਦ ਥੋੜ੍ਹਾ ਬਹੁਤਾ ਇੱਧਰ ਉੱਧਰ ਫੜ ਕੇ ਕਰਵਾਈ ਜਾ ਰਹੇ ਆ। ਇਹ।
ਗੱਲ ਇੱਕ ਹੋਰ ਹੈ, ਜਦੋਂ ਤੁਸੀਂ ਕੰਮ ਨਹੀਂ ਕਰੋਗੇ ਤਾਂ ਲੋਕੀ ਪੁੱਛਣਗੇ ਤਾਂ ਜ਼ਰੂਰ ਹੈ, ਕਿਉਂਕਿ ਹੁਣ ਪਹਿਲਾਂ ਵਾਲਾ ਜ਼ਮਾਨਾ ਤਾਂ ਰਿਹਾ ਨਹੀਂ ਹੈਗਾ ਵੀ ਅਸੀਂ ਜੋ ਮਰਜ਼ੀ ਕਰੀ ਜਾਈਏ। ਇੱਕ ਵਾਰੀ ਜਦੋਂ ਆਪਾਂ ਜਿੱਤ ਗਏ ਤਾਂ ਕੋਠੀਆਂ 'ਚ ਬਹਿ ਗਏ ਆਪਾਂ, ਫਿਰ ਤਾਂ ਲੋਕੀ ਸਾਨੂੰ ਸਲੂਟ ਮਾਰਨਗੇ। ਪਰ ਲੇਕਿਨ ਬਾਈ ਜੀ, ਮੈਨੂੰ ਜਿਵੇਂ ਦੱਸਿਆ ਇਹਨਾਂ ਨੇ ਕਿ 40 ਮੱਝਾਂ ਇਹਨਾਂ ਦੀਆਂ ਉਸ ਵੇਲੇ ਗਈਆਂ ਨੇ, ਖੜੀਆਂ ਜੀ, ਪਤਾ ਨਹੀਂ ਲੱਗਿਆ ਵਾਪਸ ਮੁੜ ਕੇ ਮੱਝਾਂ ਦਾ।
ਹਾਂਜੀ, ਪਤਾ ਨਹੀਂ।
ਤੇ ਤੁਸੀਂ ਕਿੰਨੀ ਕੁ ਦੇਰ ਤੋਂ ਇਸ ਪਿੰਡ ਦੇ 'ਚ ਰਹਿ ਰਹੇ ਹੋ?
ਮੈਂ ਤਾਂ ਜੀ ਇੱਥੇ 2006 ਦਾ ਜੀ।
2006। ਕਿਆ ਨਾਮ ਹੈ ਤੁਹਾਡਾ?
ਮੁਹੰਮਦ ਈਸਾ।
ਤੇ ਇਹ ਤੁਹਾਡਾ ਮਕਾਨ ਜਿਹੜਾ ਬਣਾਇਆ ਤੇ ਉਹਦੇ ਬਾਅਦ ਸਾਰਾ ਹੜ੍ਹ ਗਿਆ, ਤੇ ਕੋਈ ਮਦਦ ਕਿਸੇ ਤਰ੍ਹਾਂ ਦੀ ਹੋਈ ਨਹੀਂ ਸਰਕਾਰ ਵੱਲੋਂ?
ਹਾਂਜੀ। ਨਹੀਂ ਜੀ, ਨਹੀਂ, ਕੋਈ ਮਦਦ ਨਹੀਂ।
ਅੱਛਾ, ਕੋਈ ਮਦਦ ਨਹੀਂ।
ਹਾਂਜੀ।
ਲਗਭਗ ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ?
ਨੁਕਸਾਨ ਤਾਂ ਜਨਾਬ ਤਿੰਨ ਚਾਰ ਕਮਰੇ ਬਾਹਰ ਸੀਗੇ, ਪਰਲੇ ਪਾਸੇ ਕਮਰੇ ਸੀਗੇ ਦੋ ਜੀ, ਪੰਜ ਛੇ ਕਮਰੇ ਹੜ ਗਏ ਜੀ, ਮਕਾਨ ਡੈੱਡ ਹੋ ਗਿਆ।
ਚਲੋ, ਜਿਹੜੀਆਂ ਤੁਸੀਂ ਮੱਝਾਂ ਦੱਸਦੇ ਹੋ, ਮੱਝਾਂ ਕਿੰਨੀਆਂ ਸੀ ਟੋਟਲ, ਕਿੰਨੀਆਂ ਸੀ ਮੱਝਾਂ?
ਮੱਝਾਂ ਦਾ ਜੀ ਸਾਰੀਆਂ ਬੱਚੇ ਬੁੱਚੇ ਲਾ ਕੇ ਹੀ 20, 22, 23 ਮੱਝਾਂ, ਕੋਈ ਪਤਾ ਹੀ ਨਹੀਂ ਲੱਗਿਆ ਇੱਥੇ ਚੁਗਦੀਆਂ ਸੀ।
ਠੀਕ। ਤੇ ਅੱਜ ਘੱਟੋ ਘੱਟ ਲਗਭਗ ਇੱਕ ਮੱਝ ਦੀ ਕੀਮਤ ਤੇ ਪੌਣੇ ਲੱਖ, ਲੱਖ ਦੇ ਤੱਕ ਹੈ ਹੀ ਹੈ।
70-80 ਹਜ਼ਾਰ ਤਾਂ ਜੀ ਹੈ ਜੀ। ਹਾਂਜੀ।
ਪਰ ਬੜੀ ਮੈਨੂੰ ਵੀ ਕਹਿਣਾ ਇੱਕ ਸ਼ਬਦ ਆਪਾਂ ਕਹਿ ਨਹੀਂ ਸਕਦੇ ਇੱਕ ਕੈਮਰੇ 'ਤੇ ਵੀ ਇੰਨੀ ਜ਼ਿਆਦਾ ਉਹ ਆ ਰਹੀ ਹੈ ਕਿ ਇੰਨਾ ਜ਼ਿਆਦਾ ਤੁਹਾਡਾ ਨੁਕਸਾਨ ਹੋਇਆ ਤੇ ਪਰ ਹੁਣ ਤੱਕ ਜਿਹੜੇ ਸਰਕਾਰੀ ਪਟਵਾਰੀ, ਤਹਿਸੀਲਦਾਰ ਸਾਰੇ ਇੱਥੇ ਘੁੰਮਦੇ ਰਹੇ ਆ ਕੇ, ਪਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਮਾਲੀ ਮਦਦ ਨਹੀਂ ਕੀਤੀ ਗਈ ਸਰਕਾਰ ਵੱਲੋਂ।
ਇਹ ਵੀ ਬਹੁਤ ਵੱਡਾ ਇੱਕ ਸਵਾਲ ਪੈਦਾ ਹੁੰਦਾ ਹੈ, ਕਿਉਂਕਿ ਜਦੋਂ ਆਪਾਂ ਦੇਖਦੇ ਹਾਂ ਤਾਂ ਦੇਖ ਕੇ ਪਤਾ ਲੱਗਦਾ ਕਿ ਯਾਰ ਇਸ ਬੰਦੇ ਦੀ ਮਦਦ ਕੀਤੀ ਜਾਵੇ। ਪਰ ਅਸੀਂ ਵੀ ਚਲੋ ਬਿਲਕੁਲ ਇਹ ਵੀ ਜ਼ਰੂਰ ਕਹਾਂਗੇ, ਜਿਹੜੇ ਸਾਡੇ NRI ਜਾਂ ਹੋਰ ਕੋਈ ਭਰਾ ਜੇ ਚਾਹਵੇ ਤਾਂ ਇਸ ਭਰਾ ਦੀ ਮਦਦ ਕਰ ਸਕਦੇ ਆ ਜੀ, ਕਿਉਂਕਿ ਇਹ ਪਿੰਡ ਦਾ ਨਾਮ ਹੈਗਾ ਬੰਦੇ ਮੱਲ ਕਲਾਂ। ਤੇ ਕਿਉਂਕਿ ਜੇ ਸਰਕਾਰਾਂ ਨੇ ਮਦਦ ਤਾਂ ਕਰਨੀ ਨਹੀਂ ਹੈਗੀ ਹੈ, ਹੁਣ ਸਾਨੂੰ ਆਪਸ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ। ਹਾਂਜੀ, ਸਾਡੇ ਪਿੰਡ ਦਾ ਇੱਕ ਨੌਜਵਾਨ ਹੈ। ਬਾਈ ਜੀ, ਤੁਸੀਂ ਵੀ ਦੇਖ ਹੀ ਰਹੇ ਹੋ ਸਾਰਾ ਹਾਲਾਤ, ਕੱਲ੍ਹ ਕੀ ਹੋਇਆ?
ਬਾਈ ਜੀ, ਕੱਲ ਇਨ ਮਕਸਦ ਤਾਂ ਇਹ ਤਾਂ ਮਾਣਯੋਗ ਜੀ, ਮਾਣਯੋਗ ਸਾਡੇ MLA ਸਾਹਿਬ ਆਏ ਡਾਕਟਰ ਚਰਨਜੀਤ ਸਿੰਘ ਚੰਨੀ, ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਉਹਨਾਂ ਨੂੰ ਜਦੋਂ ਸਵਾਲ ਕਰਨੇ ਸੀ, ਸਵਾਲ ਕੀ ਸੀ ਸਰਪੰਚ ਸਾਹਿਬ ਨੇ ਤੁਹਾਨੂੰ ਦੱਸੇ ਦਿੱਤਾ ਹੈ। ਸਵਾਲ ਇੱਕ ਇਹੀ ਤਾਂ ਵੀ ਜਦੋਂ ਸਾਡੇ ਪਿੰਡ ਪਰ ਸਿਰੇ ਦਾ ਤੁਸੀਂ ਕਹਿ ਲਓ ਪਿੰਡ ਡੁੱਬਣੇ ਦੇ ਕਿਨਾਰੇ ਆਇਆ ਵਾ, ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਤਾਂ ਵੀ ਸਰਪੰਚ ਸਾਹਿਬ ਨੇ ਮੇਰੇ ਮੌਜੂਦਾ ਉਹਨੂੰ DC ਨੂੰ ਕਿਹਾ, ਪ੍ਰੀਤੀ ਯਾਦਵ DC ਸੀ ਰੋਪੜ ਦੀ, ਵੀ ਮੈਡਮ ਅਸੀਂ ਪੁਲੀ ਤੋੜ ਦਿੰਦੇ ਹਾਂ, ਜੇ ਨਾ ਤੋੜੀ ਤਾਂ ਸਾਡਾ ਪਿੰਡ ਡੁਬੋ ਦੇਣਾ ਹੈ। ਉਹ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਇਹੀ ਜੀ ਕਰੀ ਹੈ, ਦੋਹੇ ਪੁਲੀਆਂ ਆਪੇ ਤੋੜਤੀਆਂ, ਨਹੀਂ ਸਾਡੇ ਪਿੰਡ ਪਰ ਨੂੰ 10-10 20-20 ਫੁੱਟ ਪਾਣੀ ਟੱਪਣਾ ਦਾ।
ਜੀ ਜੀ।
ਜੇ ਹੁਣ ਆਪਾਂ ਬਾਈ ਜੀ ਸਰਕਾਰ ਤੇ ਵੀ ਇਹ ਆਸ ਲਾਈਏ ਵੀ ਸਰਕਾਰ ਕਹਿੰਦੀ ਅਸੀਂ ਤਾਂ ਮਾਲੀ ਮਦਦ ਦਵਾਂਗੇ, ਉਹਨੂੰ 10 ਰੁਪਈਏ ਦੀ ਮਾਲੀ ਮਦਦ ਵੀ ਨਹੀਂ ਦਿੱਤੀ।
ਜੀ।
ਹੁਣ ਤੁਸੀਂ ਉਹ ਵੀ ਮੰਗੀ ਜਾਂਦੇ ਆ ਜਿਹੜਾ ਦਿੱਤਾ ਵਾ ਏ, ਉਹ ਵੀ ਸਰਪੰਚ ਸਾਹਿਬ ਦੇ ਕਹਿਣੇ ਤੇ ਕਿਹੜਾ। ਫਿਰ ਮੈਂ ਇਹ ਕਹਿੰਦਾ ਨਾ ਵੀ ਮੌਜੂਦਾ ਤਾਂ ਸਥਿਤੀ ਪੰਜਾਬ ਦੀ ਬਹੁਤ ਗੰਭੀਰ ਚੱਲ ਰਹੀ ਹੈ। ਪੰਜਾਬ 'ਚ ਤਾਂ ਇਸ ਟਾਈਮ ਜੇ ਆਪਾਂ ਆਮ ਤੌਰ ਤੇ ਗੱਲ ਕਰਦੇ ਹਾਂ ਵੀ ਪੰਜਾਬ ਨੂੰ ਰੰਗਲਾ ਬਣਾ ਦਾਂਗੇ, ਪੰਜਾਬ ਨੂੰ ਆਪਾਂ ਕਿਧਰੇ ਲੈ ਜਾਂਗੇ, ਪੰਜਾਬ 'ਚ ਗੋਰੇ ਆ ਕੇ ਨੌਕਰੀਆਂ ਕਰਨਗੇ। ਯਾਰ ਇੱਥੇ ਤੇ ਤਾਂ ਜਿਹੜੇ ਆਏ ਵੇ ਉਹ ਵੀ ਭੱਜਣ ਨੂੰ ਫਿਰਦੇ। ਮੈਂ ਖੁਦ ਫੈਲ ਲਾ ਰਿਹਾ, ਮੈਂ ਤਾਂ ਆਪ ਭੱਜੂਗਾ, ਹੁਣ ਭੱਜੂਗਾ ਹੀ ਬਾਈ।
ਅੱਛਾ, ਹੜ੍ਹਾਂ ਦੇ ਵੇਲੇ CM ਸਾਹਿਬ ਖੁਦ ਇਸ ਇਲਾਕੇ ਦੇ ਆਏ ਆ, ਤੁਸੀਂ ਉਹਨਾਂ ਨਾਲ ਵੀ ਨਹੀਂ ਗੱਲ ਕਰੀ?
ਨਹੀਂ, ਦੇਖੋ ਸਰ, ਕੋਈ CM ਸਾਹਿਬ ਨਹੀਂ ਆਏ। ਹਾਂ, ਸਾਬਕਾ CM Charanjit Singh Budki ਨਦੀ ਪਰ ਜ਼ਰੂਰ ਬੈਠੇ ਤੇ ਉਹ ਆਏ ਵੀ ਆ, ਉਹਨਾਂ ਨੇ ਫੋਨ ਵੀ ਅਟੈਂਡ ਕਰੇ ਆ। ਅਸੀਂ ਪਹਿਲਾਂ ਵੀ ਇੰਟਰਵਿਊ ਕਰੀ ਆ। ਉਰੇ ਤੋਂ ਸਾਡੇ MLA ਵੱਲੋਂ ਕੋਈ ਵੀ ਪੈਸੇ ਦੀ ਮਾਲੀ ਮਦਦ ਨਹੀਂ ਭੇਜੀ ਗਈ।
ਤੇ ਚਲੋ, ਜਦੋਂ ਤੁਸੀਂ ਇੱਥੇ MLA ਸਾਹਿਬ ਪਹੁੰਚੇ ਕੱਲ, ਤਾਂ ਤੁਸੀਂ ਉਹਨਾਂ ਨੂੰ ਪੁੱਛਿਆ ਜ਼ਰੂਰ ਇਸ ਗੱਲ?
ਸਰ ਦੇਖੋ, ਜਦੋਂ ਸਵਾਲ ਪੁੱਛਣ ਦਾ ਟਾਈਮ ਹੁੰਦਾ ਹੈ ਉਦੋਂ ਸਵਾਲ ਪੁੱਛੇ ਜਾਂਦੇ। ਸਾਡੇ ਪਿੰਡ ਦਾ ਵਿਰੋਧ ਤਾਂ ਅਸੀਂ ਨੌਜਵਾਨੀ ਚਾਹੁੰਦੇ ਹਾਂ, ਅਸੀਂ ਵਿਰੋਧ ਕੀਤਾ MLA ਸਾਹਿਬ ਦਾ ਵੀ ਹਾਂਜੀ ਸਾਡੇ ਆਹ ਕੁਆਚਨ ਆ ਜੀ, ਅਸੀਂ ਇਹ ਪੁੱਟ ਕਰਨੇ ਆ, ਤੁਸੀਂ ਇਹਨਾਂ ਦੇ ਬਣਦੇ ਜਵਾਬ ਦੇਣੇ, ਤਾਂ ਸਾਡੇ ਸਰਪੰਚ ਸਾਹਿਬ ਨੂੰ ਧੱਕਾ ਮਾਰਿਆ ਗਿਆ ਉਹਦੇ ਬੰਦਿਆਂ ਵੱਲੋਂ।
ਅੱਛਾ।
ਅਸੀਂ MLA ਸਾਹਿਬ ਨੂੰ ਸਵਾਲ ਪੁੱਛ ਸਕਦੇ ਹਾਂ ਜੀ। ਅਸੀਂ ਜਿਤਾ ਕੇ 92 ਸੀਟਾਂ ਪੰਜਾਬ ਵੱਲੋਂ ਦਿੱਤੀਆਂ ਗਈਆਂ, ਵਿਧਾਨ ਸਭਾ 'ਚ ਭੇਜੇ ਗਏ ਆ, ਜਿਹੜੇ ਕਹਿੰਦੇ ਤੇ ਅਸੀਂ ਆਮ ਘਰਾਂ ਦੇ ਪੁੱਤ ਹੈ, ਫਿਰ ਤਾਂ ਸਾਨੂੰ ਸਾਡੇ 'ਚ ਤਾਂ ਉਹਨਾਂ 'ਚ ਬਹੁਤ ਫਰਕ ਹੋ ਗਿਆ ਜੀ। ਹੁਣ
ਸਹੀ ਗੱਲ ਹੈ ਬਹੁਤ।
ਸੋ ਹੁਣ ਉਹ ਕਹਿੰਦੇ ਆ ਵੀ ਸਾਨੂੰ 13 ਸੀ 13 ਜ਼ੀਰੋ ਫੇਰ ਕਰ ਦਿਓ। ਸਾਡੇ ਹੋਣ ਵਾਲੇ ਤਾਂ ਸਾਡੀ ਮਦਦ ਨਹੀਂ ਕਰ ਰਹੇ, ਅਸੀਂ 13 ਹੋਰ ਦੇ ਕੇ ਕਿੱਥੇ ਨੂੰ ਜਾਵਾਂਗੇ?
ਬਹੁਤ ਵਧੀਆ ਤੁਸੀਂ ਗੱਲ ਕਰ ਰਹੇ ਹੋ ਕਿਉਂਕਿ ਤੁਸੀਂ ਨੌਜਵਾਨ ਹੈ।
ਸਾਡੀ ਸਾਰੇ ਨਗਰ ਨਿਵਾਸੀ ਨੂੰ, ਲਾਗ ਪਾਸ ਦੇ ਵਸਦੇ ਪਿੰਡਾਂ ਨੂੰ, ਹੋਰ ਵੀ ਜਿਹੜੇ ਸੂਝਵਾਨ ਸੱਜਣ ਇਸ ਖਬਰ ਨੂੰ ਸੁਣਦੇ ਆ, ਉਹਨਾਂ ਨੂੰ ਸਾਡੀ ਦਿਲੋਂ ਇਹੀ ਰਿਕੁਐਸਟ ਆ ਵੀ ਜਿੰਨੀ ਵੀ ਹੋ ਸਕਦੀ ਆ ਇਸ ਸਾਡੇ ਗਰੀਬ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਤਾਂ ਜੋ ਆਪਣਾ ਇਹ ਘਰ-ਬਾਰ ਸਵਾਰ ਕੇ ਇੱਥੇ ਆਪਣੇ ਇਹਨਾਂ ਦੇ ਬੱਚੇ ਵੀ ਛੋਟੇ ਛੋਟੇ, ਅੱਗੇ ਬਰਸਾਤ ਆਉਣੇ ਵਾਲੀ ਆ, ਜ਼ਿਆਦਾ ਨੁਕਸਾਨ ਨਾ ਹੋਵੇ, ਘਰ ਗਿਰਨ ਨੂੰ ਪਿਆ ਏ। ਹੱਥ ਜੋੜ ਕੇ ਬੇਨਤੀ ਆ ਵੀ ਇਹ ਸਾਡੇ ਗਰੀਬ ਦੀ ਪਿੰਡ ਵਾਸੀ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਕੋਈ ਨੰਬਰ ਵਗੈਰਾ ਫਿਰ ਦੇਣਾ ਕੋਈ ਇਹਨਾਂ ਦਾ ਕੋਈ?
ਇਹਨਾਂ ਦਾ ਕੰਟੈਕਟ ਨੰਬਰ ਇਹ ਦੱਸ ਦੂੰਗੀ ਜੀ।
ਜੀ, ਕਿਆ ਨੰਬਰ ਤੁਹਾਡਾ?
ਮੋਬਾਈਲ ਦਾ ਜੀ 98725 35795।
ਬਿਲਕੁਲ ਜੀ, ਅਸੀਂ ਇਹਨਾਂ ਦਾ ਜਿਹੜਾ ਤੁਹਾਡਾ ਅਕਾਊਂਟ ਨੰਬਰ ਵੀ ਸ਼ੇਅਰ ਕਰਦੇ ਹਾਂ ਤੇ ਤੁਸੀਂ ਕਿਸੇ ਤਰ੍ਹਾਂ ਦੀ ਵੀ ਕੋਈ ਬਾਹਰਲੇ ਮੁਲਕ ਤੋਂ ਜਾਂ ਕਿਸੇ ਤੋਂ ਵੀ NRI ਕੋਈ ਮਦਦ ਕਰਨਾ ਚਾਹੁੰਦੇ ਹੋ ਤਾਂ ਕਰ ਰਹੇ ਤਾਂ, ਕਿਉਂਕਿ ਬਹੁਤ ਹਾਲਤ ਖਰਾਬ ਹੈ ਇਸ।